ਕਾਇਮ ਹੋ ਮਿੱਤਰੋ? ਬਾਈ ਮਿੱਤਰੋ, ਵੱਧ ਤੋਂ ਵੱਧ ਫੋਲੋ ਕਰੋ ਤੇ ਗੱਲ ਕਰੀਏ 3,10,000 ਫੋਲੋ ਤੋਂ ਬਾਅਦ ਆਪਾਂ 10,000 ਰੁਪਏ ਕੈਸ਼ ਪ੍ਰਾਈਜ਼ ਦਿਆ ਕਰਾਂਗੇ ਸਹੀ 15 ਦਿਨਾਂ ਬਾਅਦ। ਤੇ ਆਹ ਕਾਰ ਆਪਣੇ ਲਈ ਬਾਈ ਹਨਾ, ਇਹਦਾ ਰੇਟ ਸੁਣਿਓ ਤੁਸੀਂ, ਕਿੰਨਾ ਰੇਟ ਇਹਦਾ?
ਬਾਈ ਜੀ, ਰੇਟ ਇਹਦਾ 5.25 ਲੱਖ ਰੁਪਈਆ ਜੀ।
5.25, ਘਟੋਗੇ ਕਿੰਨਾ?
ਜਿੰਨੇ ਤੁਸੀਂ ਕਹਿੰਦੇ ਓਨੇ ਘੱਟ ਜਾਂਗੇ, ਬੋਲੋ।
25,000 ਘੱਟ ਜਾਓਗੇ?
ਆ ਦੇ ਦਾਂਗੇ, 5 ਲੱਖ ਦੀ ਕਾਰ ਦੇ ਦਾਂਗੇ।
ਹੋਰ ਵੀ ਘੱਟ ਜਾਓਗੇ?
ਨਹੀਂ, ਹੋਰ ਨਹੀਂ ਘਟਦੇ, 5 ਲੱਖ ਦੀ ਦੇ ਦਾਂਗੇ।
ਠੀਕ ਹੈ, 5 ਲੱਖ ਦੀ ਕਾਰ ਦੇ ਦਾਂਗੇ। ਡੀਅਰ 4x4 car club ਤੇ ਆ ਜਾਓ ਬਾਈ, ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ, ਤੇ ਕਰ ਲਓ ਫੋਲੋ ਵੱਧ ਤੋਂ ਵੱਧ। ਤੇ ਬਾਈ ਹਨਾ ਆਪਣਾ 11,000 ਫੋਲੋ ਰਹਿ ਗਿਆ ਸਾਰਾ ਹੋਣ ਵਾਲਾ।
ਠੀਕ ਆ। ਤੇ 2019 ਮਾਡਲ ਹੈ ਜੀ।
ਅੱਛਾ, ਕਿੰਨਾ ਮਾਡਲ ਹੈ? ਹਾਂ,
ਚੰਡੀਗੜ੍ਹ ਦਾ number, second owner, diesel XM variant ਹੈ।
ਹਾਂ, 5.25 ਲੱਖ, 5 ਲੱਖ ਦੀ ਕਾਰ ਦੇ ਦਾਂਗੇ।
5.25 ਲੱਖ ਰੁਪਏ ਦੀ ਕਾਰ ਦੇ ਦਾਂਗੇ। ਤੁਸੀਂ 25,000 ਦਾ ਘਟਾਤਾ, 5 ਲੱਖ ਦੀ ਦੇ ਦਾਂਗੇ ਯਾਰ।
ਅੱਛਾ, ਆਹ ਕਿਹੜਾ ਮਾਡਲ ਹੈ?
ਦੋਵੇਂ ਚਾਬੀਆਂ ਫੁੱਲ ਬੀਮਾ, ਦੋਵੇਂ ਚਾਬੀਆਂ ਫੁੱਲ ਬੀਮਾ।
ਹਾਂ ਹਾਂ ਹਾਂ, ਠੀਕ ਆ ਜੀ। ਆਹ ਹਾਂ ਹਾਂ ਹਾਂ,
ਇਹ ਜੈਟਾ ਬਾਈ ਜੀ, ਇਹ ਗੱਡੀ ਭਾਵੇਂ ਮਾਡਲ ਪੁਰਾਣਾ ਪਰ ਕਾਰ ਨਵੀਂ ਹੈ।
ਠੀਕ ਹੈ।
10 ਮਾਡਲ, 30 ਤੱਕ ਪਾਸ, ਪੰਜਾਬ ਨੰਬਰ।
ਪੈਸੇ
ਪੈਸੇ ਗੈਸ ਕਰੋ।
ਪੈਸੇ ਹੋਣਗੇ 3 3.5 ਲੱਖ ਰੁਪਈਆ।
ਉਹ 2,60,000 ਦੀ ਕਾਰ ਦੇ ਦਾਂਗਾ ਤੁਹਾਨੂੰ।
ਲੈ 2,60,000 ਰੁਪਈਆ ਦੇ ਵਿੱਚ ਲੋਕਲ ਨੰਬਰ ਦੀ ਕਾਰ।
ਮੈਂ ਕਿਹਾ ਸਟਾਕ ਕੰਡੀਸ਼ਨ ਹੈ, ਜੇ ਬੰਦੇ ਨੇ ਆ ਕੇ ਨੁਕਸ ਕੱਢਤਾ ਗੱਡੀ 'ਚ ਕਿ ਆਹ ਕਮੀ ਹੈ, ਕਾਰ ਫ੍ਰੀ ਦਵਾਂਗਾ ਜੀ।
ਤੇ ਹਾਂ ਹਾਂ, ਲੈ ਬਾਈ
ਆਹ ਰਿਕਾਰਡ ਕਰ ਲਿਓ, ਵੀਡੀਓ ਦਿਖਾ ਦਿਓ ਕਿ ਗੱਡੀ 'ਚ ਇੱਕ ਕਮੀ ਹੈ ਤਾਂ ਗੱਡੀ ਫ੍ਰੀ ਲੈਣੀ ਹੈ। ਹੋਰ ਦੱਸੋ।
ਨੰਬਰ ਸਕਰੀਨ ਤੇ ਪਾਤਾ, ਜਲਦੀ ਕਾਲ ਕਰਕੇ ਕਾਰ ਖਰੀਦ ਲਓ ਬਾਈ। ਸਤਿ ਸ਼੍ਰੀ ਅਕਾਲ ਜੀ।